ਹਾਂ, ਕਿਤੇ ਕਿਤੇ ਪੜ੍ਹੇ ਲਿਖੇ ਵਿਆਕਰਣੀ ਪਦਾਂ ਦੀ ਟੈਕਨੀਕੈਲਟੀ ਦੇ ਝੱਸ ਵਾਲਿਆਂ ਦਾ ਝੱਸ ਪੂਰਾ ਕਰਨ ਲਈ ਕੁਝ ਵਿਆਕਰਣੀ ਪਦ ਵੀ ਵਰਤ ਦਿਆਂਗੇ, ਤਾਂ ਜੋ ਅਨਮਤ ਵਿਦਵਤਾ ਦੇ ਜਾਣੂ ਸੱਜਣਾਂ ਨੂੰ ਗੁਰਬਾਣੀ ਗ੍ਰਾਮਰ ਦੀ ਵਿਲੱਖਣਤਾਮਈ ਮਹੱਤਤਾ ਦਾ ਪਤਾ ਲੱਗ ਜਾਵੇ। ਇਸ ਮਨੋਰਥ ਨੂੰ ਮੁੱਖ ਰੱਖ ਕੇ ਗੁਰਬਾਣੀ ਵਿੱਚੋਂ ਖਾਸ ਪ੍ਰਮਾਣ ਉਤਾਰ ਕੇ ਗੁਰਵਾਕਾਂ ਅੰਦਰ ਆਈਆਂ ਲਗਾਂ ਮਾਤਰਾਂ ਦੀ ਵਰਤੋਂ ਦਾ ਸੁਖੈਨ ਨਿਰਣਾ ਕਰਦੇ ਹੋਏ ਗੁਰਵਾਕਾਂ ਦੇ ਭਾਵਾਂ ਨੂੰ ਇਸ ਖਰੜੇ ਵਿੱਚ ਵਿਸਥਾਰਾਂਗੇ, ਤਾਂ ਕਿ ਸਮੁੱਚੀ ਗੁਰਬਾਣੀ ਅੰਦਰ ਆਈਆਂ ਲਗਾਂ ਮਾਤਰਾਂ ਦੀ ਨਿਯਮਾਵਲੀ ਦੀ ਸਭ ਨੂੰ ਸਮਝ ਪੈ ਸਕੇ। ਇਹ ਗੱਲ ਕੋਈ ਸੌਖੀ ਨਹੀਂ, ਬੜੀ ਔਖੀ ਹੈ। ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੇ ਸਰਟੀਫਾਈਡ ਯੂਨੀਵਰਸਿਟੀ ਦੇ ਪੰਧ ਦੇ ਗਿਆਨੀਆਂ ਨੂੰ ਜੇ ਗੁਰਬਾਣੀ ਦਾ ਡਿਕਟੇਸ਼ਨ ਲਿਖਵਾਇਆ ਜਾਵੇ ਤਾਂ ਸਮੁੱਚੇ ਦੇ ਸਮੁੱਚੇ ਇਸ ਇਮਤਿਹਾਨ ਵਿੱਚ ਫੇਲ ਹੋ ਜਾਣਗੇ। ਹੋਰ ਤਾਂ ਹੋਰ, ਗੁਰਮਤਿ ਵਿੱਦਿਆ ਦੇ ਉੱਘੇ ਕਰਤੇ ਧਰਤੇ ਵੀ ਇਸ ਇਮਤਿਹਾਨ ਅੰਦਰ ਪਾਸ ਨਹੀਂ ਹੋਣਗੇ। ਅਸੀਂ ਕਈਆਂ ਗੁਰਬਾਣੀ ਨਿਤਨੇਮ ਕੰਠਾਗਰੀ ਗਿਆਨੀਆਂ ਨੂੰ, ਕਈਆਂ ਸੰਪਰਦਾਈ ਕਥਾ ਦੇ ਗਿਆਨੀਆਂ ਨੂੰ, ਜਿਨ੍ਹਾਂ ਨੇ ਗੁਰਬਾਣੀ ਦੇ ਪਾਠ ਦੀ ਅਰਥਾਂ ਸੰਯੁਕਤ ਸੰਥਿਆ ਦੇ ਦੇ ਪੂਰਾਂ ਦੇ ਪੂਰ ਵਿਦਿਆਰਥੀਆਂ ਦੇ ਅਗਾਂਹ ਲੰਘਾ ਛੱਡੇ ਤੇ ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਲਗਾਂ ਮਾਤਰਾ ਸਹਿਤ ਸ਼ੁੱਧ ਲਿਖਣ ਲਿਖਾਉਣ ਦੇ ਇਮਤਿਹਾਨ ਲਏ, ਉਹ ਸਾਰੇ ਦੇ ਸਾਰੇ ਲਗਾਂ ਮਾਤਰਾ ਦੀ ਸ਼ੁੱਧ ਲਿਖਾਈ ਵਿੱਚ ਉੱਕੇ ਕਸੇ ਨਿਕਲੇ ਅਤੇ ਪੂਰੇ ਨਾ ਉਤਰੇ। ਮਤਲਬ ਪੂਰੇ ਨਹੀਂ ਨਿਕਲੇ ਉਹ, ਉਹਨਾਂ ਦੀਆਂ ਕਮੀਆਂ ਹੀ ਰਹੀਆਂ। ਅੱਜ ਤਿਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ, ਬਲਕਿ ਉਸ ਬਾਣੀ ਦਾ ਡਿਕਟੇਸ਼ਨ ਲਿਖਾਓ ਜੋ ਤਿਨਾਂ ਦੇ ਕੰਠਾਗਰ ਨਾ ਹੋਵੇ, ਤਾਂ ਉਹ ਇੱਕ ਸਤਰ ਵੀ ਸੁੱਧ ਨਹੀਂ ਲਿਖ ਸਕਣਗੇ। ਹਾਂ, ਜੋ ਗੁਰਬਾਣੀ ਦੇ ਹਸਤ ਲਿਖਾਰੀ ਹੋਏ ਹਨ, ਤੁਹਾਡੇ ਵਾਸਤੇ ਖਾਸ ਗੱਲ ਆ ਗਈ ਜੀ ਲਿਖਾਰੀਆਂ ਵਾਸਤੇ, ਜੋ ਗੁਰਬਾਣੀ ਦੇ ਹਸਤ ਲਿਖਾਰੀ ਹੋਏ ਹਨ ਜਾਂ ਹੁਣ ਹਨ, ਉਹ ਤਾਂ ਡਿਕਟੇਸ਼ਨੀ ਲਿਖਾਈ ਵਿੱਚ ਅਤੇ ਲਗਾ ਮਾਤਰਾ ਦੀ ਸੁਧਾਈ ਵਿੱਚ ਕੁਝ ਹੱਦ ਤਾਈਂ ਪੂਰੇ ਉਤਰ ਸਕਦੇ ਹਨ, ਕੁਝ ਹੱਦ ਤਾਈਂ ਹੀ। ਇਸ ਕਰਕੇ ਕਿਹਾ ਗਿਆ ਹੈ ਕਿ ਉਹਨਾਂ ਨੇ ਜੋ ਹਸਤ ਲਿਖਤ ਉਤਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਦੇ ਕੀਤੇ ਹਨ, ਉਹਨਾਂ ਵਿੱਚੋਂ ਬਹੁਤਿਆਂ ਨੇ ਤਾਂ ਦੂਜੀਆਂ ਬੀੜਾਂ ਨੂੰ ਦੇਖ ਦੇਖ ਕੇ ਹੀ ਨਕਲ ਉਤਾਰੀ ਹੈ ਅਤੇ ਲਗਾ ਮਾਤਰਾ ਦੀ ਲਿਖਤ ਦੀ ਵੀ ਮੱਖੀ ਤੇ ਮੱਖੀ ਹੀ ਮਾਰੀ ਹੈ। ਸ਼ੁੱਧ ਭਾਵ ਪੂਰਤ ਗੁਰਮਤਿ ਨਿਯਮਾਵਲੀ ਦੀ ਮਹੱਤਤਾ ਨਹੀਂ ਵਿਚਾਰੀ। ਇਹ ਦੇਖ ਕੇ ਸਾਡੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਅਸੀਂ ਪਹਿਲੇ ਪਹਿਲੇ ਜਪਜੀ ਸਾਹਿਬ ਦੀਆਂ ਪਹਿਲੀਆਂ ਪੰਜਾਂ ਪੌੜੀਆਂ ਦਾ ਅਰਥ ਵਿਸਥਾਰਕ ਟੀਕਾ ਪੜ੍ਹਿਆ, ਜੋ ਚੀਫ ਖਾਲਸਾ ਦੀਵਾਨ ਦੇ ਵਿਦਵਾਨਾਂ ਸੰਮਿਲਿਤ ਖਾਲਸਾ ਟਰੈਕਟ ਸੁਸਾਇਟੀ ਦੀ ਰਚਿਤ ਸੀ।
ਉਸ ਟੀਕੇ ਵਿੱਚ ਜਿਤਨੀ ਵੀ ਮੂਲ ਗੁਰਬਾਣੀ ਦਿੱਤੀ ਹੈ, ਪ੍ਰਕਾਸ਼ਿਤ ਕੀਤੀ ਗਈ ਹੈ, ਉਸ ਵਿੱਚ ਲਗਾਂ ਮਾਤਰਾ ਦਾ ਉੱਕਾ ਹੀ ਲਿਹਾਜ਼ ਨਹੀਂ ਰੱਖਿਆ ਗਿਆ। ਅਕਸਰ ਕਰਕੇ, ਬਲਕਿ ਇਉਂ ਕਹੋ ਕਿ ਸਮੁੱਚੇ ਤੌਰ ਪਰ ਲਗਾਂ ਮਾਤਰਾ ਗੁਰਬਾਣੀ ਵਿੱਚ ਲਾਈਆਂ ਨਹੀਂ ਗਈਆਂ, ਸਭ ਉਡਾਈਆਂ ਗਈਆਂ ਹਨ। ਇਸੇ ਤਰ੍ਹਾਂ ਗੁਰਮਤਿ ਪ੍ਰਭਾਕਰ ਨਾਮੇ ਪੁਸਤਕ ਦੇ ਪ੍ਰਸਿੱਧ ਵਿਦਿਆ ਭੂਸ਼ਣ ਗਿਆਨਵੇਤਾ ਤੇ ਲਿਖਾਰੀ ਨੇ ਸਾਰੀ ਹੀ ਪੁਸਤਕ ਵਿੱਚ ਅੰਕਿਤ ਕੀਤੀ ਗੁਰਬਾਣੀ ਅੰਦਰ ਲਗਾਂ ਮਾਤਰਾ ਮੂਲੋਂ ਮੁੱਢੋਂ ਹੀ ਉਡਾ ਦਿੱਤੀਆਂ ਹਨ, ਜਿਸ ਤੋਂ ਸਾਫ਼ ਜ਼ਾਹਰ ਹੈ ਕਿ ਉਹਨਾਂ ਦੀ ਨਵ ਫੈਸ਼ਨਤਾ ਵਾਲੀਆਂ ਵਿੱਦਿਆ ਨਾਲ ਧੁੰਧਿਆਈਆਂ ਅਕਲਾਂ ਅੰਦਰ ਇਹਨਾਂ ਗੁਰਬਾਣੀ ਦੀਆਂ ਲਗਾਂ ਮਾਤਰਾ ਦੀ ਮਹੱਤਤਾ ਸਮਝ ਹੀ ਨਹੀਂ ਆਉਂਦੀ। ਸੋ ਭਾਈ ਸਾਹਿਬ ਨੇ ਜਿਹੜੇ ਨਾਮ ਲਿੱਤੇ ਨੇ, ਚੀਫ ਖਾਲਸਾ ਦੀਵਾਨ ਉਦੋਂ ਬਹੁਤ ਮਸ਼ਹੂਰ ਸੀ ਜੀ। ਅੱਜ ਕੱਲ੍ਹ ਵੀ ਇਹ ਸੁਸਾਇਟੀ ਚੱਲ ਰਹੀ ਹੈ, ਪਰ ਉਸ ਤਰ੍ਹਾਂ ਦੀ ਪਾਪੂਲਰ ਨਹੀਂ ਹੈ। ਗੁਰਮਤਿ ਪ੍ਰਭਾਕਰ, ਇਹਨਾਂ ਦੀਆਂ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ ਹੋਈਆਂ ਨੇ ਜੀ। ਉਹ ਇਹਨਾਂ ਲਗਾਂ ਮਾਤਰਾ ਨੂੰ ਗਲਤ ਹੀ ਸਮਝਦੇ ਰਹੇ, ਤਾਂ ਤੇ ਉਹ ਇਸ ਨਿਯਮਾਵਲੀ ਦੀ ਕੈਦ ਅੰਦਰ ਮੁਕੱਯਦ ਹੋਣਾ ਫਜ਼ੂਲ ਹੀ ਜਾਣਦੇ ਰਹੇ, ਜਿਸ ਦਾ ਨਤੀਜਾ ਇਹ ਕਿ ਉਹਨਾਂ ਦੇ ਕੀਤੇ ਗੁਰਬਾਣੀ ਦੇ ਤਰਜਮੇ ਨਿਰੇ ਮਨ ਉਕਤ ਗੁਰਮਤਿ ਅੰਦਰ ਊਰੇ ਅਧੂਰੇ ਹੀ ਰਹੇ ਹਨ। ਤਾਹੀਓਂ ਇੱਕ ਅਸਲੀ ਅਰਥ ਦੇ ਥਾਂ ਇੱਕ ਇੱਕ ਗੁਰਵਾਕ ਦੇ ਅਨੇਕਾਂ ਅਰਥ ਲਾ ਲਾ ਕੇ ਆਪਣੇ ਵਿੱਦਿਆ ਦੇ ਚਮਤਕਾਰ ਦਿਖਾਉਂਦੇ ਹਨ, ਪਰੰਤੂ ਤਤ ਆਦਰਸ਼ੀ ਮੰਤਵ ਉਹਨਾਂ ਤੋਂ ਹੱਲ ਨਹੀਂ ਹੋ ਸਕਿਆ, ਨਾ ਹੀ ਹੋ ਸਕੇਗਾ, ਜਦ ਤਾਈਂ ਉਹ ਵਿਆਕਰਣੀ ਭੂਸ਼ਣਤਾ ਦੀ ਟੇਕ ਦੇ ਹਾਮੀ ਹਨ। ਇਹ ਲਾਈਨ ਨੋਟ ਕਰਨ ਵਾਲੀ ਹੈ ਜੀ। ਕਹਿੰਦੇ ਜਦ ਤੱਕ ਉਹ ਵਿਆਕਰਨ ਦੇ ਡਿਪੈਂਡੈਂਟ ਨੇ ਦੂਜੀਆਂ ਭਾਸ਼ਾਵਾਂ ਦੇ, ਉਹ ਭਾਵੇਂ ਪੰਜਾਬੀ ਭਾਸ਼ਾ ਦੀ ਵਿਆਕਰਨ ਹੋਵੇ, ਭਾਵੇਂ ਉਰਦੂ ਦੀ, ਭਾਵੇਂ ਸੰਸਕ੍ਰਿਤ ਦੀ ਜਾਂ ਦੇਵਨਾਗਰੀ ਦੀ ਹੋਵੇ। ਸੋ ਗੁਰਬਾਣੀ ਦੇ ਅਰਥ ਕਿਸੇ ਵੀ ਵਿਆਕਰਨ ਦੇ ਗੁਲਾਮ ਨਹੀਂ ਹਨ ਜੀ, ਅਤੇ ਗੁਰਬਾਣੀ ਦੀਆਂ ਲਗਾਂ ਮਾਤਰਾ ਦੇ ਅਮਰ ਨਿਯਮਾਂ ਦੇ ਏਜ਼ਦਾਨੀ ਇਲਮ ਤੋਂ ਸੱਖਣੇ ਹਨ। ਮੇਰਾ ਖਿਆਲ ਹੈ ਜੀ ਸਮਾਂ ਕਾਫੀ ਹੋ ਗਿਆ। ਅੱਜ ਦੀ ਪੁਸਤਕ ਦੀ ਸਟੱਡੀ ਆਪਾਂ ਇੱਥੇ ਹੀ ਠਹਿਰਾ ਦਿੰਨੇ ਹਾਂ, ਇਸ ਨੂੰ ਸਟਾਪ ਦਿੰਨੇ ਹੈਗੇ ਆ, ਦੁਬਾਰਾ ਕੰਟੀਨਿਊ ਕਰਾਂਗੇ। ਤੇ ਪਿਛਲੇ ਹਫਤੇ ਆਪਾਂ ਸਿਰਫ ਪੰਜ ਪੌੜੀਆਂ ਦਾ ਪਾਠ ਕੀਤਾ ਸੀ। ਉਹ ਪੰਜ ਪੌੜੀਆਂ ਦਾ ਮੇਰਾ ਮਕਸਦ ਸੀ ਕਿ ਸ਼ਾਇਦ ਆਪਾਂ ਪੁਸਤਕ ਦੇ ਅੰਤ ਤੇ ਪਹੁੰਚ ਜਾਈਏ, ਇਹਦੀ ਭੂਮਿਕਾ ਦੇ, ਤੇ ਭਾਈ ਸਾਹਿਬ ਤੋਂ ਅਸੀਂ ਇਹਨਾਂ ਸਾਰੀਆਂ ਜਿਹੜੀਆਂ ਪਹਿਲੀਆਂ ਪੰਜ ਪੌੜੀਆਂ ਨੇ, ਇਹਨਾਂ ਦੇ ਅਰਥ, ਲਗਾ ਮਾਤਰਾ ਦਾ ਸਾਰਾ ਅਸੀਂ ਵਿਚਾਰ ਲਵਾਂਗੇ। ਪਰ ਹਾਲੇ ਭੂਮਿਕਾ ਹੋਰ ਲੰਬੀ ਹੈਗੀ ਆ ਤੇ ਇਸ ਨੂੰ ਅਗਲੇ ਹਫਤੇ ਕੰਟੀਨਿਊ ਕਰਾਂਗੇ। ਸੋ ਮੇਰੀ ਸਾਰੇ ਪ੍ਰਾਣੀਆਂ ਨੂੰ ਬੇਨਤੀ, ਜਿੰਨੇ ਵੀ ਸੰਗਤ ਇਸ ਟਾਈਮ ਹਾਜ਼ਰ ਹੈ, ਕਿ ਇਹ ਪੰਜ ਪੌੜੀਆਂ ਦਾ ਪਾਠ ਆਪਾਂ ਲਗਾ ਮਾਤਰਾ ਸਹਿਤ ਕੰਠ ਕਰਕੇ ਲਿਖਣਾ ਸ਼ੁਰੂ ਕਰੀਏ। ਤੇ ਪਹਿਲੀ ਪੌੜੀ ਤੋਂ, ਜਿਵੇਂ ਅੱਜ ਮੰਗਲਵਾਰ ਹੈ, ਕੱਲ੍ਹ ਤੋਂ ਆਪਾਂ ਸੋਮਵਾਰ ਨੂੰ ਪਹਿਲੀ ਪੌੜੀ ਕੰਠ ਕਰਕੇ ਲਿਖ ਲਈਏ ਤੇ ਲਿਖੇ ਹੋਏ ਦੀ ਫੋਟੋ ਆਪਣੇ ਟੈਲੀਗ੍ਰਾਮ ਗਰੁੱਪ 'ਚ ਪੋਸਟ ਕਰਨੀ ਸ਼ੁਰੂ ਕਰੀਏ। ਜਿੰਨੇ ਵੀ ਆਪਾਂ ਇਸ ਮੀਟਿੰਗ 'ਚ ਇਕੱਤਰ ਹੋ ਰਹੇ ਹਾਂ ਤੇ ਅਗਲੀਆਂ ਮੀਟਿੰਗਾਂ 'ਚ ਹੋਰ ਇਕੱਤਰਤਾ ਨੂੰ ਵਧਾਉਣ ਵਾਸਤੇ ਆਪਣੇ ਨਾਲ ਦੇ ਗੁਰਸਿੱਖ ਸਾਥੀਆਂ ਨੂੰ ਪ੍ਰੇਰਨਾ ਕਰੋ ਕਿ ਹੋਰ ਵੀ ਇਸ ਦੇ ਵਿੱਚ ਸ਼ਾਮਲ ਹੋਣ। ਵੱਧ ਤੋਂ ਵੱਧ ਲਿਖਾਰੀ ਜਿੰਨੇ ਵੀ ਸ਼ਾਮਲ ਹੋ ਸਕਦੇ ਨੇ, ਜੋ ਲਿਖਣ ਦੀ ਇੱਛਾ ਰੱਖਦੇ ਨੇ ਤੇ ਲਗਾ ਮਾਤਰਾ ਦੀ ਜਾਣਕਾਰੀ ਤੇ ਜਿਨ੍ਹਾਂ ਨੇ ਨਹੀਂ ਲਿਖਣਾ ਉਹਨਾਂ ਨੂੰ ਵੀ ਚਾਹੀਦੀ ਹੈਗੀ ਆ। ਸੋ ਇਹ ਮੇਰੀ ਬੇਨਤੀ ਹੈ ਜੀ, ਜੇ ਸਾਰਿਆਂ ਨੂੰ ਠੀਕ ਲੱਗਦਾ ਤਾਂ ਇੱਕ ਵਾਰੀ ਬੋਲ ਕੇ ਮੈਨੂੰ ਦੱਸ ਦਿਓ।
ਹਾਂਜੀ।
ਠੀਕ ਹੈ ਵਾਹਿਗੁਰੂ ਜੀ।
ਹਾਂਜੀ।
ਠੀਕ ਹੈ ਵਾਹਿਗੁਰੂ ਜੀ।
ਠੀਕ ਹੈ ਜੀ, ਕੱਲ੍ਹ ਤੋਂ ਫਿਰ ਆਪਾਂ ਇੱਕ ਇੱਕ ਪੌੜੀ ਦਾ ਕਰਦੇ ਹਾਂ ਸਾਰੇ ਜਣੇ। ਇੱਕ ਪੌੜੀ ਆਪਾਂ ਕੰਠ ਕਰਕੇ ਲਿਖਾਂਗੇ ਤੇ ਉਸ ਦੇ ਲਗਾ ਮਾਤਰਾ ਦੀ ਜਦ ਤੱਕ ਸਾਡੇ ਕੋਲ ਸਾਡੇ ਆਪਣੇ ਅਸੀਂ ਆਪ ਸ਼ੁੱਧ ਨਾ ਲਿਖ ਸਕੀਏ ਉਦੋਂ ਤੱਕ ਵਾਰ-ਵਾਰ ਲਿਖਣ ਦੀ ਪ੍ਰੈਕਟਿਸ ਕਰ ਲਵਾਂਗੇ, ਤੇ ਜਦੋਂ ਸਾਡਾ ਆਪਣਾ ਲਿਖਾਈ ਸ਼ੁੱਧ ਹੋ ਗਈ ਉਸ ਦੀ ਆਪਾਂ ਫੋਟੋ ਖਿੱਚ ਕੇ ਆਪਣੇ ਗਰੁੱਪ ਵਿੱਚ ਸ਼ੇਅਰ ਕਰ ਲਵਾਂਗੇ, ਟੈਲੀਗ੍ਰਾਮ ਗਰੁੱਪ 'ਚ। ਟੈਲੀਗ੍ਰਾਮ ਦੇ ਗਰੁੱਪ 'ਚ ਮੈਂ ਸ਼ੇਅਰ ਕਰਨ ਲਈ ਤਾਂ ਕਹਿੰਦਾ ਹੈਗਾ ਕਿ ਸਾਡੇ ਜੁਆਇਨ ਕਰਨ ਤੋਂ ਪਹਿਲਾਂ ਵੀ ਜੋ ਕਿਸੇ ਨੇ ਫੋਟੋਆਂ ਪਾਈਆਂ ਨੇ ਉਹ ਵੀ ਅਸੀਂ ਦੇਖ ਸਕਾਂਗੇ, ਜਾਂ ਤੁਹਾਡੇ ਫੋਟੋ ਪਾਉਣ ਤੋਂ ਬਾਅਦ ਕੋਈ ਪੁਰਾਣੀ ਜੁਆਇਨ ਕਰਨਗੇ ਉਹ ਵੀ ਦੇਖ ਸਕਣਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਹੋਰ ਕਿਸੇ ਨੇ ਕੋਈ ਵੀ ਗੱਲ ਵਿਚਕਾਰ ਬੋਲਣੀ ਹੈ, ਕੋਈ ਵਿਚਾਰ ਕਿਸੇ ਦੇ ਮਨ 'ਚ ਆਉਂਦਾ ਤਾਂ ਜ਼ਰੂਰ ਸ਼ੇਅਰ ਕਰੋ। ਆਉਣ ਵਾਲੇ ਸਮੇਂ 'ਚ ਥੋੜ੍ਹਾ ਜਿਹਾ ਆਪਾਂ ਇਸ ਦੀ ਇਕੱਤਰਤਾ ਦੀ ਗਿਣਤੀ ਨੂੰ ਵਧਾਈਏ ਤੇ ਮੇਰੇ ਮਨ ਦਾ ਵਿਚਾਰ ਸੀਗਾ ਕਿ ਪਟਿਆਲੇ ਦੇ ਵਿੱਚ ਗਿਆਨੀ ਪ੍ਰਿਤਪਾਲ ਸਿੰਘ ਜੀ ਬਹੁਤ ਵਿਦਵਾਨ ਹੈਗੇ ਨੇ, ਕਥਾਕਾਰ, ਉਹਨਾਂ ਨੂੰ ਮੈਂ ਇਸ ਮੀਟਿੰਗ ਦੇ ਵਿੱਚ ਇੱਕ ਵਾਰੀ ਲੈ ਕੇ ਆਵਾਂਗਾ ਤੇ ਉਹ ਗੁਰਬਾਣੀ ਦੀ ਲਿਖਤਕਾਰੀ ਦੇ ਉੱਪਰ ਪੁਰਾਣੇ ਸਮੇਂ ਤੋਂ, ਗੁਰੂ ਸਾਹਿਬਾਨ ਦੇ ਸਮੇਂ ਤੋਂ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਜੋ ਵੀ ਹੈ ਉਹ ਸਾਰਾ ਸਾਨੂੰ ਇਤਿਹਾਸ ਲਿਖਣ ਦਾ ਔਰ ਗੁਰਬਾਣੀ ਔਰ ਭਾਈ ਗੁਰਦਾਸ ਜੀ ਦੇ ਜੋ ਹੁਕਮ ਨੇ ਉਹਨਾਂ ਬਾਰੇ, ਜਾਂ ਭਾਈ ਗੁਰਦਾਸ ਜੀ ਨੇ, ਭਾਈ ਮਨੀ ਸਿੰਘ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਜੋ ਸਰੂਪ ਲਿਖੇ ਹੈ ਨਾ, ਉਹਨਾਂ ਸਾਰਿਆਂ ਦਾ ਇਤਿਹਾਸ ਤੇ ਉਹਨਾਂ ਸਾਰਿਆਂ ਦੀ ਜਾਣਕਾਰੀ ਜੋ ਜੋ ਹੋ ਸਕੇਗੀ ਉਹ ਸਾਡੇ ਨਾਲ ਸਾਂਝੀ ਕਰਨਗੇ। ਸੋ ਮੈਂ ਵੇਟ ਕਰ ਰਿਹਾ ਕਿ ਜਿੰਨੀ ਛੇਤੀ ਇਸ ਮੀਟਿੰਗ ਦੀ ਮੀਟਿੰਗ 'ਚ ਸ਼ਾਮਲ ਹੋ ਹੋਣ ਵਾਲੇ ਪ੍ਰਾਣੀਆਂ ਦੀ ਗਿਣਤੀ ਵਧੇ ਤੇ ਅਸੀਂ ਉਹਨਾਂ ਨੂੰ ਇਨਵਾਈਟ ਕਰੀਏ। ਉਸ ਤੋਂ ਬਾਅਦ ਜਿਨ੍ਹਾਂ ਜਿਨ੍ਹਾਂ ਗੁਰਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਸਰੂਪ ਲਿਖੇ ਨੇ ਆਪਣੇ ਹੱਥੀਂ, ਹਨਾ। ਉਹਨਾਂ ਗੁਰਸਿੱਖਾਂ ਨੂੰ ਵੀ ਆਪਾਂ ਇਸ ਮੀਟਿੰਗ 'ਚ ਨਾਲ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਆਪਾਂ ਸਾਰਿਆਂ ਨੂੰ ਗਾਈਡ ਕਰਨਗੇ ਕਿ ਗੁਰਬਾਣੀ ਲਿਖਣ ਦੇ ਵਿੱਚ ਉਹਨਾਂ ਦੇ ਮਨ 'ਚ ਕਿਵੇਂ ਪ੍ਰੇਰਨਾ ਆਈ, ਕਿਵੇਂ ਕਿਵੇਂ ਉਹਨਾਂ ਨੇ ਸਾਰੀ ਖੋਜ ਕੀਤੀ, ਕਾਗਜ਼ ਕਲਮ ਸਿਆਹੀ ਸਾਰੀ ਬਣਤਰ ਕਿਵੇਂ ਉਹਨਾਂ ਨੇ ਲੱਭੀ, ਕਿਵੇਂ ਕੀਤੀ ਉਹਨਾਂ ਨੇ ਤੇ ਕਿਵੇਂ ਕਿਵੇਂ ਉਹਨਾਂ ਨੇ ਸਰੂਪ ਲਿਖੇ, ਕਿੰਨੇ ਕਿੰਨੇ ਸਮੇਂ 'ਚ ਲਿਖੇ। ਸੋ ਜਿਨ੍ਹਾਂ ਗੁਰਸਿੱਖਾਂ ਨੇ ਸਰੂਪ ਲਿਖੇ ਨੇ, ਉਹਨਾਂ ਗੁਰਸਿੱਖਾਂ ਨੂੰ ਵੀ ਆਪਾਂ ਇਸ ਮੀਟਿੰਗ 'ਚ ਸ਼ਾਮਲ ਕਰਾਂਗੇ, ਉਹ ਸਾਨੂੰ ਗਾਈਡ ਕਰਨਗੇ ਆ ਕੇ। ਤੇ ਇੱਕ ਜਿਨ੍ਹਾਂ ਗੁਰਸਿੱਖਾਂ ਨੂੰ ਗੁਰਬਾਣੀ ਕੈਲੀਗ੍ਰਾਫੀ ਆਉਂਦੀ ਹੈ, ਸੁੰਦਰ ਲਿਖਾਈ ਦਾ ਆਉਂਦਾ ਉਹਨਾਂ ਨੂੰ, ਉਹਨਾਂ ਨੂੰ ਵੀ ਇਸ ਮੀਟਿੰਗ 'ਚ ਲਿਆ ਕੇ ਅਸੀਂ ਉਹ ਆਪਣੀ ਲਿਖਾਈ ਨੂੰ ਹੋਰ ਸੁੰਦਰ ਕਰਨ ਦੀ ਕੋਸ਼ਿਸ਼ ਵੀ ਆਪਾਂ ਕਰਾਂਗੇ ਸਾਰੇ ਜਣੇ। ਸੋ ਇਹ ਮੇਰੇ ਮਨ ਦੇ ਵਲਵਲੇ ਨੇ ਜਿਹੜੇ ਮੈਂ ਚਾਹੁੰਦਾ ਹੈਗਾ ਕਿ ਆਉਣ ਵਾਲੇ ਸਮੇਂ 'ਚ ਹੋਰ ਇਸ ਨੂੰ ਅਸੀਂ ਉਤਸ਼ਾਹਿਤ ਕਰੀਏ। ਸੋ ਮੈਂ ਜਿੰਨੇ ਗੁਰਸਿੱਖ ਸ਼ਾਮਲ ਨੇ, ਕੋਈ ਵੀ ਆਪਣਾ ਵਿਚਾਰ ਦੇਣਾ ਚਾਹੁੰਦਾ ਤਾਂ ਆਪਣੇ ਆਪ ਨੂੰ ਅਨਮਿਊਟ ਕਰਕੇ ਉਹ ਵਿਚਾਰ ਦਿਓ। ਵਾਹਿਗੁਰੂ ਜੀ।
ਵਾਹਿ ਆਪਾਂ ਡਾਇਰੀ ਤੇ ਸ਼ੁਰੂ ਕਰੀਏ ਜਾਂ ਕਾਪੀ, ਮਤਲਬ ਕਿਸ ਤੇ ਲਿਖਣਾ ਸ਼ੁਰੂ ਕਰੀਏ?
ਜਿੰਨੇ ਪ੍ਰਾਣੀ ਇੱਥੇ ਪਟਿਆਲੇ ਆਪਣੇ ਸੱਤ ਫਰਵਰੀ ਦੇ ਸਮਾਗਮ ਤੇ ਆਏ ਸੀ ਲਿਖਤਕਾਰੀ 'ਚ, ਉਹਨਾਂ ਸਾਰਿਆਂ ਨੂੰ ਵਾਈਟ ਬੋਰਡ ਦਿੱਤੇ ਗਏ ਸੀਗੇ ਅਭਿਆਸ ਕਰਨ ਲਈ। ਵਾਈਟ ਬੋਰਡ ਤੇ ਅਭਿਆਸ ਕਰ ਲਓ ਤੇ ਉਸ ਤੋਂ ਬਾਅਦ ਤੁਸੀਂ ਵਾਈਟ ਬੋਰਡ ਤੋਂ ਹੀ ਫੋਟੋ ਲਿਖ ਕੇ ਭੇਜ ਦਿਓ। ਜੇ ਕੋਈ ਨਹੀਂ ਆਏ ਸੀ ਤਾਂ ਬਾਜ਼ਾਰ ਤੋਂ ਬੋਰਡ ਮਿਲ ਜਾਂਦਾ, ਸੌ ਸਵਾ ਸੌ ਰੁਪਏ ਦਾ ਬੋਰਡ, ਵਾਈਟ ਬੋਰਡ ਛੋਟੇ ਸਾਈਜ਼ ਦਾ ਮਿਲ ਜਾਂਦਾ ਹੈਗਾ, ਬਾਰਾਂ ਇੰਚ ਬਾਏ ਸੋਲਾਂ ਇੰਚ ਦਾ। ਸੋ ਉਹ ਤੁਸੀਂ ਲੈ ਸਕਦੇ ਹੋ ਕਿ ਉਸ ਤੇ ਲਗਭਗ ਦਸ ਪੰਕਤੀਆਂ ਆ ਜਾਂਦੀਆਂ ਨੇ। ਤੇ ਜਿਹੜੇ ਗੁਰਸਿੱਖ ਇੱਥੇ ਨਹੀਂ ਆਏ ਸੀ, ਜੇ ਉਹਨਾਂ ਨੂੰ ਵਾਈਟ ਬੋਰਡ ਦੇ ਉੱਪਰ ਜਿਹੜਾ ਸਟੈਂਸਿਲ ਸੀ, ਜਿਹਦੇ ਨਾਲ ਅਸੀਂ ਲਾਈਨਾਂ ਲਗਾਈਆਂ ਸੀ ਬਰਾਬਰ ਦੂਰੀ ਵਾਲੀਆਂ, ਉਹ ਸਟੈਂਸਿਲ ਜੇ ਕਿਸੇ ਨੂੰ ਚਾਹੀਦੇ ਨੇ ਤਾਂ ਅਸੀਂ ਹੋਰ ਬਣਵਾ ਸਕਦੇ ਹੈਗੇ ਹਾਂ, ਉਹ ਵੀ ਮੈਨੂੰ ਦੱਸ ਦੇਣਾ ਜੀ। ਹੋਰ ਕਿਸੇ ਦਾ ਕੋਈ ਸਵਾਲ ਜੀ, ਕੋਈ ਵਿਚਾਰ? ਵਾਹਿਗੁਰੂ। ਸੋ ਇਹ ਪੰਜ ਪੌੜੀਆਂ ਦਾ ਪਾਠ ਇੱਕ ਵਾਰੀ ਦੁਬਾਰਾ ਕਰਕੇ ਜੀ ਫਿਰ ਆਪਾਂ ਸਮਾਪਤੀ ਕਰਦੇ ਹਾਂ। ਫਿਰ ਵੀ ਇਹ ਪਾਠ ਦੇ ਦੌਰਾਨ ਵੀ ਜੇ ਕਿਸੇ ਦੇ ਮਨ 'ਚ ਕੋਈ ਵੀ ਵਿਚਾਰ ਆਵੇ ਤਾਂ ਜ਼ਰੂਰ ਸਾਂਝਾ ਕਰ ਲੈਣਾ। ਜੇ ਸਾਰਿਆਂ ਦੇ ਵਿੱਚ ਬੋਲ ਕੇ ਸਾਂਝਾ ਕਰਨਾ ਔਖਾ ਲੱਗਦਾ ਤਾਂ ਬੇਸ਼ੱਕ ਮੈਸੇਜ ਕਰ ਦੇਣਾ ਮੈਨੂੰ WhatsApp ਤੇ। ਸੋ ਹੁਣ ਪਾਠ ਨੂੰ ਤੁਸੀਂ ਸਿਰਫ ਪਾਠ ਦੇ ਤੌਰ ਤੇ ਸੁਣਨਾ ਨਹੀਂ ਹੈ, ਅਹ ਪੂਰਾ ਸਾਰਿਆਂ ਦੀ ਸਕਰੀਨ ਤੇ ਪਾਠ ਨਜ਼ਰ ਆ ਰਿਹਾ ਹੋਵੇਗਾ। ਲਗਾ ਮਾਤਰਾ ਨੂੰ ਧਿਆਨ ਨਾਲ ਦੇਖਣਾ ਤੇ ਉਹੀ ਲਗਾ ਮਾਤਰਾ ਆਪਣੇ ਮਨ ਵਿੱਚ ਵਸਾ ਲੈਣੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਸਾਹਿਬ ਦੇ ਬੋਲ, ਗੁਰੂ ਸਾਹਿਬ ਦੇ ਬਚਨ, ਗੁਰੂ ਸਾਹਿਬ ਦਾ ਉਪਦੇਸ਼ ਸਾਡੇ ਮਨ ਵਿੱਚ ਐਜ਼ it is print ਹੋ ਜਾਵੇ, ਛਪ ਜਾਵੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਅਹ
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾਂ ਲੱਖ ਹੋਹਿ ਤਾਂ ਇਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ, ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ, ਇਕਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸਾਨ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨ ਜਾਈ। ਗੁਰਾਂ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾਂ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਹੈ ਜੀ, ਜਿਹੜਾ ਇਹ ਤੁਹਾਡੇ ਸਾਹਮਣੇ ਮੈਂ ਖੋਲ੍ਹਿਆ ਹੋਇਆ ਪੀ ਡੀ ਐਫ, ਇਸ ਦੇ ਵਿੱਚ ਵੀ ਕਈ ਥਾਂ ਤੇ ਗਲਤੀਆਂ ਹੋ ਸਕਦੀਆਂ ਨੇ। ਸੋ ਜਦੋਂ ਤੁਸੀਂ ਸ਼ੁੱਧ ਪਾਠ ਦਾ ਅਭਿਆਸ ਕਰਨਾ ਹੈ ਤਾਂ ਘੱਟੋ ਘੱਟ ਦੋ ਜਾਂ ਤਿੰਨ ਪੋਥੀਆਂ ਤੋਂ ਕਰ ਲੈਣਾ। ਜੇ ਮੋਬਾਈਲ ਤੋਂ ਖੋਲ੍ਹ ਰਹੇ ਹੋ ਤਾਂ ਮੋਬਾਈਲ ਤੇ ਦੋ ਤਿੰਨ ਕਿਸਮ ਦੀਆਂ ਐਪਸ ਨੇ, ਗੁਰਬਾਣੀ ਸਰਚਰ ਹੈ, ਆਈ ਗ੍ਰੰਥ ਹੈ ਤੇ ਦਮਦਮੀ ਟਕਸਾਲ ਵਾਲੇ ਵੀ ਸੁੰਦਰ ਗੁਟਕਾ ਮਿਲਦਾ। ਸੋ ਸਾਰਿਆਂ ਨੂੰ ਕੰਪੇਅਰ ਕਰ ਲੈਣਾ, ਉਸ ਤੋਂ ਬਾਅਦ ਹੀ ਦੇਖਣਾ ਕਿ ਜਿੱਥੇ ਤੁਹਾਡਾ ਮਨ ਸਹੀ ਮੰਨ ਜਾਵੇ ਕਿ ਇਹ ਠੀਕ ਹੈ। ਤੇ ਜੇ ਕੋਈ ਸਾਰੇ ਜਣੇ ਹੀ ਥੋੜ੍ਹਾ ਜਿਹਾ ਹੋਰ ਉੱਦਮ ਕਰ ਸਕਣ ਤਾਂ ਕਰ ਸਕੋ ਸਾਰੇ ਜਣੇ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ 'ਚ ਤਾਬਿਆ ਬੈਠ ਕੇ ਇੱਕ ਵਾਰੀ ਉਸ ਨੂੰ ਜ਼ਰੂਰ ਕੰਪੇਅਰ ਕਰ ਲੈਣਾ ਕਿ ਕਿੱਥੇ ਕੁ ਠੀਕ ਲੱਗ ਰਿਹਾ। ਮੈਨੂੰ ਤਾਂ ਲੱਗਿਆ ਕਿ ਜਦੋਂ ਆਪਾਂ ਇਹ ਪਾਠ ਕੀਤਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਤਾਂ ਇੱਥੇ ਵਾਵੇ ਨੂੰ ਸਿਹਾਰੀ ਪਈ ਹੋਈ ਹੈ। ਤੁਹਾਨੂੰ ਸਕਰੀਨ ਤੇ ਮੇਰਾ ਐਰੋ ਨਜ਼ਰ ਆ ਰਿਹਾ ਜੀ ਘੁੰਮਦਾ, ਹੈ ਨਾ?
ਹਾਂਜੀ।
ਇੱਥੇ ਵਾਵੇ ਨੂੰ ਸਿਹਾਰੀ ਹੈ, ਪਰ ਮੈਨੂੰ ਲੱਗਦਾ ਕਿ ਵਾਵੇ ਨੂੰ ਬਿਹਾਰੀ ਹੋਏਗੀ ਇੱਥੇ।
ਬਿਹਾਰੀ, ਬਿਹਾਰੀ ਹੈ ਜੀ, ਬਿਹਾਰੀ। ਹਾਂਜੀ, ਬਿਹਾਰੀ ਹੈ ਜੀ।
ਹਾਂ, ਤੇ ਇਸ ਤਰ੍ਹਾਂ ਹੀ ਜਦੋਂ ਆਪਾਂ ਲਿਖਤਕਾਰੀ 'ਚ ਸੀਗੇ ਉੱਥੇ ਵੀ ਇੱਕ ਥੋੜ੍ਹਾ ਜਿਹਾ ਡਾਊਟ ਖੜਾ ਹੋਇਆ ਸੀ, ਚੁੱਪੈ ਚੁੱਪ ਤੋਂ ਬਾਅਦ ਇਹ ਪੱਪਾ ਮੁਕਤਾ ਹੈਗਾ ਜਾਂ ਪੱਪੇ ਨੂੰ ਸਿਹਾਰੀ ਹੈ। ਸੋ ਇਹ ਵੀ ਸਾਨੂੰ ਚੈੱਕ ਕਰਨਾ ਪਏਗਾ। ਸੋ ਮਤਲਬ ਇਸ ਪੀਡੀਐਫ ਨੂੰ ਤੁਸੀਂ ਫਾਈਨਲ ਨਾ ਸਮਝਣਾ, ਹੈ ਨਾ, ਦੋ ਤਿੰਨ ਥਾਵਾਂ ਤੇ ਚਾਰ ਥਾਵਾਂ ਤੇ ਕੰਪੇਅਰ ਕਰਕੇ ਹੀ ਕਰਨਾ।
ਬਿਹਾਰੀ ਹੈ ਜੀ, ਬਿਹਾਰੀ ਹੈ।
ਠੀਕ ਹੈ ਜੀ, ਕੋਈ ਹੋਰ ਵਿਚਾਰ ਹੈ ਤਾਂ ਦੱਸੋ। ਪ੍ਰਵਾਨਗੀ ਹੈ ਤਾਂ ਫਿਰ ਆਪਾਂ ਸਾਰੇ ਜਣੇ, ਜਿੰਨੇ ਜਣੇ ਹਾਜ਼ਰ ਆ ਮੀਟਿੰਗ 'ਚ, ਘੱਟੋ ਘੱਟ ਇਹ ਤਾਂ ਆਪਾਂ ਸਾਰੇ ਜਣੇ ਦ੍ਰਿੜ ਹੋ ਜਾਈਏ ਕਿ ਇੱਕ ਪੌੜੀ ਆਪਾਂ ਕੰਠ ਕਰਕੇ ਤੇ ਆਪਣੇ ਘਰ ਹੀ ਬੈਠ ਕੇ ਆਪਾਂ ਅਭਿਆਸ ਕਰਕੇ ਉਸ ਦੀ ਫੋਟੋ ਟੈਲੀਗ੍ਰਾਮ ਗਰੁੱਪ 'ਚ ਪੋਸਟ ਕਰਾਂਗੇ। ਪ੍ਰਵਾਨਗੀ ਹੈ ਜੀ ਸਾਰਿਆਂ ਦੀ?
ਹਾਂਜੀ।
ਹਾਂਜੀ।
ਠੀਕ ਹੈ ਜੀ, ਤਾਂ ਆਪਾਂ ਇੱਥੇ ਅੱਜ ਦੀ ਮੀਟਿੰਗ ਦੀ ਸਮਾਪਤੀ ਕਰਦੇ ਹੈਗੇ ਹਾਂ। ਅਗਲੇ ਮੰਗਲਵਾਰ ਯਾਦ ਨਾਲ ਆ ਜਾਣਾ ਸਾਰੇ ਜਣੇ।